ਠੀਕ ਆ, ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ।
ਯਾਰ, ਇਹ ਚ ਵੀ ਆਪਾਂ ਦੋਸ਼ੀ ਆ।
ਨਹੀਂ, ਅਸੀਂ ਨਹੀਂ ਦੋਸ਼ੀ, ਇਹ ਮਰਿਆਦਾ ਵਾ ਜੀ।
ਮਰਿਆਦਾ।
ਉਹ ਮੁੰਡੇ ਨੇ ਉਧਰ ਬੇਅਦਬੀ ਕੀਤੀ ਆ, ਬਾਣਾ ਲਾਤਾ ਨਿਹੰਗ ਸਿੰਘਾਂ ਨੇ ਉਹਦਾ। ਠੀਕ ਆ, ਇਹ ਬਾਣੇ ਦੇ ਕਰਕੇ ਆਏ ਆ ਆਪਾਂ ਸਾਰੇ। ਓਦਾਂ ਕੋਈ ਹੁੰਦਾ ਪੀਂਦਾ, ਸਾਨੂੰ ਲੋੜ ਹੀ ਨਹੀਂ। ਉਹ ਆਪੋ ਆਪਣੇ ਕਰਮ ਹਰੇਕ ਬੰਦੇ ਦੇ।
ਮੈਂ ਲਾਤਾ ਬਣਾ, ਹੁਣ ਮੈਨੂੰ ਜਾਣ ਦਿਓ।
ਭਾਈ, ਇਹਨੇ ਗਾਂਹ ਜਾ ਕੇ ਫੇਰ ਪਾ ਲੈਣਾ।
ਨਹੀਂ ਪਤਾ ਯਾਰ।
ਫੜ ਲਓ, ਫੜ ਲਓ। ਉਹ ਡੋਰੀ ਵੀ ਫੜੋ ਯਾਰ।
ਛੱਡ ਦੇ, ਛੱਡ ਦੇ।
ਉਹ ਵੀ ਫੜੋ।
ਉਹ ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਇਹਦੇ ਪਿੰਡ ਚੋਂ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ ਚੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ, ਤੇ ਇਹ ਪ੍ਰੈਸ 'ਚ ਪਾ- ਲਾਣੀ ਹੈ ਰਿਪੋਰਟ।
ਭਾਜੀ, ਗੱਡੀ ਚੱਕੀ।
ਠੀਕ ਹੈ ਜੀ, ਹਾਂ।
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਬੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ। ਕੁੱਤਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਥੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਤੁਹਾਡੇ ਵੱਲੋਂ ਕੀ ਇਹ ਗਲਤ ਹੈ ਬਾਬਾ ਜੀ, ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਇਹਨੂੰ ਕੀ ਅਯਾਸ਼ੀ ਆ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਇਹ ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਤੁਸੀਂ ਮਹਾਰਾਜ
ਭਾਜੀ, ਇਹਨੂੰ ਕਿਹੜੀ ਸਜ਼ਾ?
ਆ ਲੰਡਨ ਦੇ ਬੰਦੇ ਆਏ, ਦੱਸੋ, ਗੱਲ ਕਰੋ।
South East, South East, Woolwich, Woolwich.
ਕਿਹੜੇ ਗੁਰਦੁਆਰੇ?
ਵੁਲਿਚ।
ਕਿਹੜੇ ਗੁਰਦੁਆਰੇ? ਗੁਰਦੁਆਰੇ ਦਾ ਨਾਂ ਕਿਹੜੀ road?
Singh Sabha Gurdwara Sahib.
Post code?
ਹਾਂਜੀ।
Post code?
S C ਅਠਾਰਾਂ।
ਹਾਂਜੀ।
S C ਅਠਾਰਾਂ।
ਬਾਕੀ ਦੇ ਅੱਖਰ?
ਬਾਕੀ ਦਾ ਨਹੀਂ ਮੈਨੂੰ ਪਤਾ।
ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦਾ? ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ।
ਯਾਰ, S C ਅਠਾਰਾਂ, ਮੇਸਨ ਸੈਲ, ਵੁਲਿਚ।
ਪੋਸਟ ਕੋਡ?
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ। ਮੈਂ ਐਸ ਸੀ ਅਠਾਰਾਂ ਹਾਂ ਬਸ, ਮੈਨੂੰ ਇੰਨਾ ਪਤਾ।
ਉੱਥੇ ਕੀ ਹੈ? ਮੈਂ
ਭਾਜੀ, ਇਹਨਾਂ
ਅਰੇ, ਮੇਰੀ ਚਾਬੀ ਦਿਓ ਹੁਣ ਗੱਲ।
ਚਾਬੀ ਦੇ ਦਿੰਦੇ ਆ, ਸਾਹ ਲਾਇਆ ਜੇ।
ਪਹਿਲਾਂ ਉਹ ਡੋਰੀ ਦਿਓ।
ਡੋਰੀ ਦੇ ਪਹਿਲਾਂ।
ਆ ਲੈ।
ਆ ਸਾਰੀ ਰਿਪੋਰਟ ਲੈ ਜੀ।
ਸਾਰਾ ਕਲੀਅਰ ਲੈ ਕੇ ਕਰ।
ਇੱਕ ਮਿੰਟ ਲਾਡੀ ਮਾੜੀ ਇੱਕ ਸਾਈਡ ਤੇ।
ਹਾਂਜੀ
ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਮੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿੱਚ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜੋ ਅਸੀਂ ਇੱਥੇ ਪਹੁੰਚੇ ਆ, ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਦੇ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ। ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਡੇ ਪਏ ਇੱਥੇ ਆ ਕੇ ਕਿੱਦਾਂ ਹੈਗਾ।
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਹਾਂਜੀ, ਇਹ ਮੇਰੀ ਜਨਾਨੀ ਜਿਹੜੀ ਆ, ਮੇਰੀ ਆਪਣੀ ਜਨਾਨੀ ਆ। ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਕਿ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ। ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ।
ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਆਪ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਵੀ ਮੰਨ ਗਏ ਆ।
ਤੇ ਬਿਲਕੁਲ ਮੰਨ ਗਿਆ ਜੀ, ਮੰਨ ਗਿਆ ਜੀ, ਮੰਨ
ਹਾਂ, ਇਹ ਗਲਤੀ ਮੰਨਦੇ ਪਏ।
ਪੁੱਛੋ ਇਹ ਕਿਹਦੀ ਆ ਫਗਵਾੜੇ ਦੀ?
ਮੇਰੀ ਬੇਨਤੀ ਸੁਣੋ।
ਗੋਥਣਾ ਰੋਡ ਤੋਂ, ਗੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਇਸ- ਮੈਂ ਇਸ ਚੀਜ਼ ਦੀ
ਸੱਚ ਦਾ ਸੱਚ। ਉਧਰ ਸੱਚ ਦਾ।
ਤੁਹਾਨੂੰ
ਮਜਬੂਰੀ ਨਾਲ ਮੈਂ ਕੀ ਕਰਾਂ?
ਕਿ ਪੈਸੇ ਕਰਕੇ?
ਹਾਂਜੀ।
ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਲਏ ਸੀ ਮੇਰੇ ਕੋਈ
ਇੱਧਰ ਦੇਖੋ ਜੀ, ਇੱਧਰ ਦੇਖੋ, ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਭੇਜ ਲਏ ਸੀਗੇ, ਉਹਨਾਂ ਨੇ
ਉਹ ਕੌਣ ਹੈ ਜਿਹਨਾਂ ਨੇ ਤੁਹਾਨੂੰ ਭੇਜਿਆ?
ਉਹ ਕੋਈ ਕੁੜੀ ਇਹਨਾਂ ਨੂੰ ਜਾਣ ਪਹਿਚਾਨ ਆ ਕੋਈ।
ਉਹ ਉਹ ਤੁਹਾਨੂੰ ਜਾਣਦੀ ਹੈ ਉਹ?
ਨਹੀਂ।
ਇੱਧਰ ਦੇਖੋ, ਉਹ ਤੁਹਾਨੂੰ ਜਾਣਦੀ ਜਿਹਨੇ ਤੁਹਾਨੂੰ ਭੇਜਿਆ?
ਹਾਂਜੀ ਹਾਂਜੀ।
ਉਹਦਾ ਕੀ ਨਾਮ ਹੈ?
ਉਹਨਾਂ ਨਾਮ ਮੰਨੂ।
ਮਨੂ ਆ। ਕਿਹੜੀ ਜਗ੍ਹਾ ਤੁਹਾਨੂੰ ਲੈ ਕੇ ਜਾਣਾ ਚਾਹੁੰਦੇ?
ਪਤਾ ਪਤਾ ਨਹੀਂ ਬਾਈ ਮੈਨੂੰ।
ਹੈ, ਕਿਹੜੀ ਜਗ੍ਹਾ ਲੈ ਕੇ ਜਾਣਾ ਸੀ ਤੁਹਾਨੂੰ?
ਪਤਾ ਨਹੀਂ।
ਦੇਖੋ, ਤੁਸੀਂ ਗੱਡੀ 'ਚ ਬਹਿ ਕੇ ਇੱਕ ਅਣਜਾਣ ਬੰਦੇ ਨਾਲ ਬਹਿ ਕੇ ਆਏ ਆ, ਤੁਸੀਂ ਕਿੱਦਾਂ ਗੱਡੀ 'ਚ ਬਹਿ ਕੇ ਆ ਗਏ ਆ?
ਉਹਨੇ ਇੱਥੇ ਚੱਕੇ ਸੀਗੇ ਤੇ ਕਿਆ ਕਰੋਗੇ, ਕਹਿੰਦੇ ਮੈਂ ਇੱਕ ਪੀਤੀ।
ਨਹੀਂ, ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਉਹਨਾਂ ਨੇ?
ਬੀਅਰ ਪੀਤੇ ਸੀ।
ਬੀਅਰ ਪੀਤੀ ਉਹਨਾਂ ਨੇ? ਨਹੀਂ, ਤੁਸੀਂ ਗੱਡੀ 'ਚ ਹੀ ਜੋ ਬੀਅਰ ਪੀਤੀ ਉਹਨਾਂ ਨੇ?
ਹਾਂਜੀ, ਬੀਅਰ।
ਉਹਨੇ ਚਿਕਨ ਵਗੈਰਾ ਵੀ ਖਾਧਾ?
ਚਿਕਨ ਨਹੀਂ ਖਾਧਾ, ਚਿਕਨ ਮੈਂ ਖਾਧੀ ਸੀ।
ਚਿਕਨ ਤੁਸੀਂ ਖਾਧਾ?
ਹਾਂਜੀ।
ਸਾਡੀ ਬਈ ਗੱਲ ਕੀ
ਤੇ ਉਹ ਕਹਿਣ ਡਏ ਆ ਜੀ ਇਹ ਦਿੱਲੀ ਤੋਂ ਆਏ ਆ ਮੇਰੇ ਰਿਸ਼ਤੇ।
ਕੌਣ ਹੈ?
ਇਹ ਕਹਿੰਦੇ ਦਿੱਲੀ ਤੋਂ ਆਏ ਆ।
ਭਾਈ ਆਪ।
ਭਾਜੀ, ਇਹਨਾਂ ਨੂੰ ਹੁਣ ਕੀ ਤੁਹਾਡੇ ਵੱਲੋਂ ਸਜ਼ਾ ਦਿੱਤੀ ਗਈ ਇਹਨਾਂ ਨੂੰ?
ਦੇਖੋ ਜੀ, ਇਹ ਆਪ ਡਿਸਾਈਡ ਕਰੇ, ਤੁਹਾਡੇ ਸਾਹਮਣੇ ਆ ਵੀ ਇਹਨੇ ਗਾਂਹ ਕਿੱਦਾਂ ਚੱਲਣਾ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ।
ਸ਼ਹਿਰ ਨਿੱਕਾ ਜਿਹਾ ਵਾ, ਪਤਾ ਲੱਗ ਇਹਦੀ ਚੋਰੀ ਦਾ ਅੱਜ ਫਗਵਾੜੇ ਫੜ ਹੋਇਆ, ਕਿਤੇ ਫੜ
ਕੀ ਨਾਂ ਜੀ ਤੁਹਾਡਾ?
ਮੈਂ- ਮੈਂ ਮੈਂ ਦੱਸਦਾ।
ਹੋਇਆ। ਫਿਰ ਤੂੰ ਦੱਸ ਦੇ ਕੀ ਤੇਰੇ ਨਾਲ ਕੀਤਾ।
ਮੈਂ ਦੱਸਦਾ ਕਿੱਦਾਂ ਚੱਲਣਾ। ਮੈਂ ਗਲਤੀ ਕੀਤੀ ਆ, ਮੈਂ ਮੁੜ ਕੇ ਗਲਤੀ ਨਹੀਂ ਕਰਦਾ।
ਕੀ ਗਲਤੀ ਕੀਤੀ ਤੁਸੀਂ?
ਮੈਂ ਬੀਰ ਪੀਤੀ ਆ, ਮੈਂ ਕੋਈ ਮੁੜ ਕੇ ਗਲਤੀ ਨਹੀਂ ਕਰਦਾ, ਠੀਕ ਹੈ ਜੀ?
ਕਿੱਥੋਂ ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਮੱਗੋ ਪੱਟੀ ਤੋਂ।
ਇਹ ਕਿਹੜੀ ਜਗ੍ਹਾ ਪੈਂਦਾ ਜੀ?
ਮਾਲਪੁਰ। ਮੇਰੇ ਜੋੜ ਛੱਡ ਦੇ ਪਲੀਜ਼, ਛੱਡ ਦੇ ਨਾ ਫਿਰ।
ਛੱਡ ਦਿੰਦੇ, ਛੱਡ ਦਿੰਦੇ, ਉੱਥੇ ਖੜ, ਇਹ ਤੇਰਾ ਇੰਗਲੈਂਡ ਨਹੀਂ ਹੈਗਾ।
ਕੀ ਹੋਇਆ?
ਹੈਂ?
ਸਮਝ ਆਈ? ਇੰਗਲੈਂਡ ਨਹੀਂ ਹੈਗਾ।
ਅੰਮਾ ਗਲਤੀ ਵੀ ਕਰਦਾ, ਉਸ ਤੋਂ ਬਾਅਦ ਉਹ ਚੌੜਾ ਵੀ ਹੋ ਜਾਣਾ, ਚਪੇੜ ਫੇਰ ਪੈਣੀ ਮੂੰਹ ਤੇ।
ਬਸ ਬਸ, ਗੱਲ ਕਰ ਬਹੁਤ ਕਰੋ।
ਨਹੀਂ, ਰਿਵਾਲਵਰ ਨਹੀਂ ਹੈਗਾ।
ਆਪ ਵਿੱਚੋਂ ਖੋਲ ਕੇ
ਇਹ ਇੱਕ ਇੱਕ ਖੋਲ ਕੇ ਦਿਖਾ ਦਿਓ ਕਿ ਇਹ ਨਕਲੀ ਆ ਜਾਂ ਕਿੱਦਾਂ ਆ, ਕਿਉਂਕਿ ਇਹ ਗੋਲੀਆਂ ਆ ਜਿਹੜੀਆਂ, ਇਹ ਅਸਲੀ ਹੈ ਬਾਬਾ ਜੀ?
ਰੌਂਦ ਹੈਗੇ ਆ, ਇਹਦਾ ਕਵਚ ਪੇਜ ਹੈ।
ਇਹ ਤਾਂ ਰੌਂਦ ਹੀ ਆ, ਉਹ ਰਿਵਾਲਵਰ ਨਹੀਂ ਹੈਗੀ।
ਰੌਂਦ ਰਿਵਾਲਵਰ ਨਹੀਂ ਹੈ।
ਨਹੀਂ, ਇਹ ਜਿਹੜੇ ਰੌਂਦ ਆ, ਇਹ ਖੋਲ ਕੇ ਦੇਖੇ, ਅਸਲੀ ਹੈ ਕਿ ਉਹਦੇ ਖੋਲੇ ਆ?
ਕੀ ਖਿਲਾਉਣਾ ਖਿਲਾਉਣਾ ਆ ਇਹ ਕਿ ਜੀ ਜਾਲੀ ਆ ਇਹ?
ਜਾਲੀ ਹੈ।
ਜਾਲੀ ਆ, ਜਾਲੀ।
ਇਹ ਸਿਰਫ ਇੱਕ ਡਰਾਉਣ ਲਈ ਰੱਖੇ ਗਏ ਸੀਗੇ?
ਇਹ ਡਰਾਬੇ ਵਾਸਤੇ ਹੀ ਉਹਨਾਂ ਪਾਇਆ ਵਿੱਚ ਸ਼ਸਤਰ ਹੀ ਆ।
ਸਿਰਫ ਪਾਇਆ ਜੀ ਉਹਦੇ ਪਾਏ ਆ।
ਸ਼ਸਤਰ ਆ ਉਹਦਾ।
ਠੀਕ ਹੈ ਜੀ।
ਬਾਹਰ ਆ, ਬਾਹਰ ਆ।
ਕੁੜੀਏ।
ਆਇਆ ਆਇਆ, ਬਾਹਰ ਆਇਆ, ਆਇਆ ਬਾਹਰ।
ਭਾਜੀ।
ਇਹਨਾਂ ਨਾਲ ਇਹ ਪਿਆਰ ਨਾਲ ਸਾਰੇ ਗੱਲ ਕਰਦੇ ਪਏ ਆ।
ਭਾਜੀ ਆਓ, ਥੋੜੇ ਮਾਰਿਆ, ਭਾਜੀ ਦੱਸੂਗੇ ਸਾਰੀ ਗੱਲ।
ਬੜੀ ਪੰਗਾ ਹੋ ਕੇ ਲੈ ਲਿਆ।
ਇੱਕ ਮਿੰਟ।
ਵਕੀਲ ਨੂੰ ਪੁੱਛ ਲੈਨੇ ਆਪਾਂ।
ਭਾਜੀ, ਮੇਰਾ ਹੁਣ ਇਹਨਾਂ ਨੂੰ ਜਿੱਦਾਂ ਹੁਣ ਜਿੱਦਾਂ ਮਰਜ਼ੀ ਕਰੋ।
ਉਹ ਲਾ ਦਿਓ ਬੰਦ, ਲਾ ਦਿਓ।
ਆਇਆ ਯਾਰ, ਉਹ ਨਹੀਂ ਤੈਨੂੰ ਕੋਈ ਹੱਥ
ਮੁੜ ਕੇ ਤੂੰ ਫੜ ਹੋਣਾ ਫੇਰ ਦੁਬਾਰਾ।
ਡਾਰਲਿੰਗ, ਇੱਕ ਮਿੰਟ।
ਇਹ ਬਾਣਾ ਤਾਂ ਵਧਾਉਣਾ ਪੈਣਾ।
ਉੱਤਰ ਭੈਣ ਚੋ ਢਿੱਲੀ ਆ ਆਪਣੇ।
ਉਹ ਕਹਿੰਦਾ ਭਾਜੀ ਅਸੀਂ ਲਾਇਸੈਂਸ ਤੇ ਮਨਾ।
ਮੈਂ ਤੁਹਾਨੂੰ ਇੱਕ ਫੋਟੋ
ਹਾਂਜੀ ਸਰ, ਅੱਜ ਜਿਹੜਾ ਜੀਟੀ ਰੋਡ ਤੇ ਨੀਟਾ ਚਿਕਨ ਦੇ ਬਾਹਰ ਖੜੇ ਆ, ਇੱਥੇ ਪਤਾ ਲੱਗਾ ਕਿ ਇੱਕ ਨਿਹੰਗ ਸਿੰਘ ਬੀਅਰ ਪੀਂਦਾ ਫੜਿਆ ਗਿਆ। ਕੀ ਮਾਮਲਾ ਸਰ ਸਾਰਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਜਦੋਂ ਤਕਰੀਬਨ ਅੱਠ ਵਜੇ ਦੇ ਕਰੀਬ ਫੋਨ ਆਇਆ ਕਿ ਨੀਟਾ ਚਿਕਨ ਦੇ ਬਾਹਰ ਇੱਕ ਗੱਡੀ ਜਿਹੜੀ ਆ ਤਰਨਾ ਦਲ ਦੁਆਬਾ ਉਹਦੇ ਉੱਤੇ ਲਿਖਿਆ, ਉਹ ਖੜੀ ਆ ਤੇ ਵਿੱਚ ਜਿਹੜੇ ਨਿਹੰਗ ਸਿੰਘ ਬਾਣਾ ਪਾ ਕੇ ਇੱਕ ਸਿੰਘ ਬੈਠਾ ਤੇ ਨਾਲ ਉਹਦੇ ਇੱਕ ਲੇਡੀਜ਼ ਬੈਠੀ ਆ, ਉਹ ਵਿੱਚ ਸ਼ਰਾਬ ਪੀ ਰਹੇ ਜਾਂ ਚਿਕਨ ਖਾ ਰਹੇ ਆ ਤੇ ਉੱਥੇ ਜਾ ਕੇ ਤੁਸੀਂ ਮਤਲਬ ਪਤਾ ਕਰੋ ਕੌਣ ਹੈ ਕੌਣ। ਜਦੋਂ ਇੱਥੇ ਇੱਥੇ ਆਏ, ਇੱਥੇ ਇਹਨਾਂ ਨੂੰ ਪੁ- ਪੁੱਛਿਆ ਵੀ ਕੌਣ ਆ ਤੁਸੀਂ, ਕਿੱਦਾਂ, ਇਹਨਾਂ ਨੇ ਸਾਡੇ ਨਾਲ ਆਂਦੇ ਝੜਪ ਸ਼ੁਰੂ ਕਰਤੀ। ਸਾਡੇ ਆ ਸ਼ਸਤਰ ਕਿਰਪਾਨਾਂ ਕੱਢ ਕੇ, ਤੇ ਇਹਨਾਂ ਦਾ ਸ਼ਸਤਰ ਸੀਗਾ ਇਹਨਾਂ ਕੋਲ, ਇਹਨਾਂ ਨੇ ਕੱਢ ਕੇ ਸਾਡੇ ਦੁਆਲੇ ਹੋ ਗਏ, ਤਾਂ ਅਸੀਂ ਇਹਨਾਂ ਨੂੰ ਫੜਿਆ ਵੀ ਤੁਸੀਂ ਕਿੱਥੋਂ ਆਏ, ਕਿੱਥੋਂ ਨਹੀਂ। ਕੋਈ ਲਾਇਸੈਂਸ ਨਹੀਂ ਇਹਨਾਂ ਕੋਲ, ਕੋਈ ਤਰਨਾ ਦਲ ਦਾ ਲਾਇਸੈਂਸ ਨਹੀਂ, ਕੋਈ ਨਿਹੰਗ ਸਿੰਘ ਦਾ ਲਾਇਸੈਂਸ ਨਹੀਂ। ਗੱਲ ਨਹੀਂ ਸੀ, ਗੱਲ ਕਰਾਓ, ਆਪਣੇ ਬਾਬਿਆਂ ਨਾਲ ਗੱਲ ਕਰਾ ਦਿਓ ਤੇ ਲਾਇਸੈਂਸ ਦਿਖਾਓ ਆਪਣਾ। ਜਿਹੜਾ ਨੇ ਲਾਇਸੈਂਸ ਬਣਾਇਆ ਉਹ ਉਹ ਸਿਰਫ ਟ੍ਰੇਨ 'ਚ ਸਫ਼ਰ ਕਰਨ ਵਾਲਾ ਉਹ ਲਾਇਸੈਂਸ ਹੈ ਇਹਨਾਂ ਕੋਲ, ਜਿਹੜਾ ਬਣਾਇਆ ਇਹਨਾਂ ਨੇ ਉਹ ਅ, ਫਰਜ਼ੀ ਬਣਾਇਆ।
ਤੇ ਦੇਖਿਆ ਗਿਆ ਕਿ ਇੱਕ ਲੇਡੀ ਵੀ ਮੂੰਹ ਬੰਨੀ ਇਹਨਾਂ ਦੇ ਨਾਲ ਆ, ਉਹ ਕੀ ਕਰਦੀ ਸੀ ਇਹਨਾਂ ਦੇ ਨਾਲ?
ਬਿਲਕੁਲ, ਉਹ ਇਹਦੇ ਨਾਲ ਹੀ ਗੱਡੀ ਦੇ ਵਿੱਚ ਬੈਠੇ ਸੀਗੇ ਤੇ ਨਾਲ ਇਹ ਖਾ ਪੀ ਰਹੇ ਸੀਗੇ, ਉਹ ਬੀਅਰ ਪੀ ਰਹੇ ਸੀ, ਨਾਲ ਉਹ ਚਿਕਨ ਵਗੈਰਾ ਖਾ ਰਹੇ ਸੀ। ਜਦੋਂ ਅਸੀਂ ਲੇਡੀਜ਼ ਨੂੰ ਪੁੱਛਿਆ, ਉਹ ਕਹਿੰਦੇ ਵੀ ਮੈਨੂੰ ਇੱਥੋਂ, ਮੈਂ ਇੱਥੇ ਖੋਸੜਾ ਰੋਡ ਤੇ ਰਹਿੰਦੀ ਆ ਤੇ ਮੈਨੂੰ ਇੱਥੋਂ ਕਿਸੇ ਨੇ ਭੇਜਿਆ, ਕਿਸੇ ਲੇਡੀਜ਼ ਨੇ ਭੇਜਿਆ ਇਹਨਾਂ ਦੇ ਨਾਲ, ਇਹ ਮੈਨੂੰ ਉੱਥੋਂ ਲੈ ਕੇ ਆਇਆ। ਤਾਂ ਇਹ ਜਿਹੜੇ ਬਹਿ ਕੇ ਜਿਹੜੀਆਂ ਏਜੰਸੀ।
ਤੇ ਦੇਖਿਆ ਗਿਆ ਕਿ ਮੌਕੇ ਤੇ ਉਹਨਾਂ ਦੇ ਸ਼ਸਤਰ ਸਾਰੇ ਲਹਾਏ ਗਏ ਆ, ਉਹਨਾਂ ਦੇ ਕੱਪੜੇ ਵੀ ਲਹਾਏ ਗਏ ਆ, ਉਹਦਾ ਕੀ ਕਾਰਨ ਹੈ?
ਬਿਲਕੁਲ ਬਿਲਕੁਲ, ਇਹਨਾਂ ਨੂੰ ਹੱਕ ਨਹੀਂ। ਜਿਹੜੇ ਸ਼ਸਤਰ ਪਾਇਆ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਜਿਹੜਾ ਇਹ ਸ਼ਸਤਰ, ਇਸ ਵਾਸਤੇ ਨਹੀਂ ਬਖਸ਼ੇ ਕਿ ਅਸੀਂ ਇਹ ਪਾ ਕੇ ਜੋ ਮਰਜ਼ੀ ਅਸੀਂ ਕਰੀਏ, ਜੋ ਮਰਜ਼ੀ ਅਯਾਸ਼ੀਆਂ ਕਰੀਏ, ਜਨਾਨੀਆਂ ਦਾ ਲੈ ਕੇ ਜਿੱਥੇ ਮਰਜ਼ੀ ਅਸੀਂ ਉਹਨਾਂ ਨੂੰ ਜਿੱਦਾਂ ਮਰਜ਼ੀ ਅਸੀਂ ਵਰਤੀਏ ਜਾਂ ਅਸੀਂ ਖਾਈਏ ਪੀਏ। ਇਹ ਲਾਹ ਕੇ ਜੋ ਮਰਜ਼ੀ ਸੀ, ਕਿਸੇ ਨੂੰ ਇਤਰਾਜ਼ ਨਹੀਂਗਾ। ਸ਼ਸਤਰ ਲਾਹ ਦਿਓ, ਬਾਣੇ ਲਾਹ ਦਿਓ ਤੇ ਤੁਸੀਂ ਜੋ ਮਰਜ਼ੀ ਖਾਓ ਪੀਓ, ਕਿਸੇ ਨੂੰ ਇਤਰਾਜ਼ ਨਹੀਂਗਾ।
ਤਰਨਾ ਦਲ ਅਹ, ਜਿਹੜੀ ਜਥੇਬੰਦੀ ਆ, ਉਹਨਾਂ ਦੇ ਕਿਸੇ ਮੈਂਬਰ ਨਾਲ ਤੁਹਾਡਾ ਸੰਪਰਕ ਹੋਇਆ ਵੀ ਇਹ ਤੁਹਾਡਾ ਨਾਮ ਵਰਤ ਰਿਹਾ ਹੈ ਜੀ, ਇਹ ਬੰਦਾ ਗੱਡੀ ਤੇ ਰੱਖੇ ਬਦਨਾਮੀ ਤਾਂ ਦਲ ਦੀ ਹੋ ਰਹੀ?
ਅਸੀਂ- ਅਸੀਂ ਸੰ- ਅਸੀਂ ਸੰਪਰਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ। ਉਹਨਾਂ ਦੇ ਕਈਆਂ ਦੇ ਜਿਹੜੇ ਤਰਨਾ ਦਲ ਦੇ ਜਾਂ ਹੋਰ ਨਿਹੰਗ ਸਿੰਘ ਜਥੇਬੰਦੀਆਂ ਪੰਥ ਦਲ ਦੇ ਮੈਂਬਰ ਹੈਗੇ, ਸਾਡੇ ਵੀ ਉਹ ਹੈਗੇ ਆ, ਤੇ ਉਹ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਉਹਨਾਂ ਕਈਆਂ ਸਵਿਚ ਆਫ ਆ ਰਹੇ ਆ, ਇਸ ਕਰਕੇ ਉਹਨਾਂ ਦਾ ਸੰਪਰਕ ਨਹੀਂ ਹੋ ਸਕਿਆ। ਪਰ ਇਹਨਾਂ ਕੋਲ ਕੋਈ ਲਾਇਸੈਂਸ ਨਹੀਂਗਾ। ਇਹ ਕਹਿੰਦੇ ਮੈਂ ਬਾਹਰੋਂ ਆਇਆ, ਪਤਾ ਇੰਗਲੈਂਡ ਤੋਂ ਆਇਆ, ਕਿੱਥੋਂ ਆਇਆ, ਤੇ ਮੈਂ ਮਾਲਪੁਰ ਰਹਿਣਾ ਤੇ ਇੱਥੋਂ ਲੈ ਕੇ ਫਗਵਾੜੇ ਤੋਂ ਜਨਾਨੀ ਨੂੰ ਜਿਹੜੇ ਨਾਲ ਲੈ ਕੇ ਜਾ ਰਹੇ ਸੀਗੇ।
ਤੇ ਦੇਖਿਆ ਗਿਆ ਕਿ ਇੱਥੇ ਮੌ-
ਕੰਪਲੇਂਟ ਵੀ ਕੋਈ ਪੁਲਿਸ ਕੰਪਲੇਂਟ ਵੀ ਕਰ ਰਹੇ ਹੋ ਤੁਸੀਂ ਇਹਨਾਂ ਦੀ?
ਬਿਲਕੁਲ ਇਹ ਕੰਪਲੇਂਟ ਕਰਾਂਗੇ ਜੀ ਅਸੀਂ ਅਸੀਂ ਫੋਨ ਵੀ ਕੀਤਾ।
ਤੇ ਮੌ- ਮੌਕੇ ਤੇ ਇਹਨਾਂ ਦੇ ਕ- ਜਿਹੜੇ ਮਾਫੀ ਵੀ ਮੰਗ ਰਹੇ ਆ ਕਿ ਇਹਨਾਂ ਨੂੰ ਮਾਫੀ ਦਿੱਤੀ ਜਾਏਗੀ?
ਉਹ ਤਾਂ ਸਾਰੇ ਅਸੀਂ ਜਿਹੜੀ ਜਥੇਬੰਦੀਆਂ ਜਾਂ ਸਾਡੇ ਸਿੱਖ ਸੰਸਥਾਵਾਂ, ਅਸੀਂ ਸਲਾਹ ਕਰਾਂਗੇ ਕੀ ਕਰਨਾ, ਇਹਨਾਂ ਕਿ ਕਾਰਵਾਈ ਕਰਾਣੀ। ਅਸੀਂ ਅਸੀਂ ਤਾਂ ਇਹ ਕਹਿੰਦੇ ਇਹਨਾਂ ਤੇ ਕਾਰਵਾਈ ਹੋਵੇ ਤਾਂ ਕਿ ਅੱਗੋਂ ਕੋਈ ਵੀ ਇਸ ਤਰ੍ਹਾਂ ਬਾਣੇ ਪਾ ਕੇ ਜਿਹੜੇ ਜਿਹਦੇ ਨਾਲ ਸਾਰਿਆਂ ਦੀ ਬਦਨਾਮੀ, ਸਾਰੇ ਪੰਥ ਦੀ, ਸਿੱਖ ਪੰਥ ਦੀ ਬਦਨਾਮੀ ਹੁੰਦੀ ਆ, ਬਾਣੇ ਪਾ ਕੇ ਇਦਾਂ ਦਾ ਕੋਈ ਕੰਮ ਨਾ ਕਰ ਸਕੇ। ਇੱਕ ਵਾਰੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਹੈ, ਅਸੀਂ ਕਾਰਵਾਈ ਜ਼ਰੂਰ ਇਹਨਾਂ ਤੇ ਕਰਾਵਾਂਗੇ।
ਤੇ ਕਾਰਵਾਈ ਜਿਹੜੀ ਕਰਾਣੀ ਹੈ, ਉਹਦੇ ਲਈ ਫਿਰ ਤੁਹਾਨੂੰ ਸ਼ਿਕਾਇਤ ਤਾਂ ਦੇਣੀ ਪਏਗੀ ਪੁਲਿਸ ਨੂੰ।
ਬਿਲਕੁਲ, ਅਸੀਂ ਕੰਪਲੇਂਟ ਦੇਵਾਂਗੇ ਜੀ। ਅਸੀਂ ਫੋਨ ਵੀ ਜਿਹੜੀ ਆ ਅ, ਕੀਤਾ ਕੰਟਰੋਲ ਰੂਮ ਤੇ। ਤੇ
ਜਿਹੜੀ ਮੌ- ਮੌਕੇ ਤੇ ਝੜਪ ਹੋ ਰਹੀ ਸੀ, ਦੇਖਿਆ ਗਿਆ ਕਿ ਇਹ ਪਹਿਲਾਂ ਵੀ ਇਦਾਂ ਹੀ ਕਰਦੇ ਆ ਰਹੇ ਆ ਤੇ ਇਹਨਾਂ ਨੂੰ ਕਦੀ ਨੱਥ ਨਹੀਂ ਪਾਈ ਗਈ ਜੀ ਜਾਂ ਕਿ ਸ਼ਿਕਾਇਤ ਨਹੀਂ ਆਈ ਤੁਹਾਨੂੰ?
ਚਲੋ, ਪਹਿਲਾਂ ਤਾਂ ਇਹਨਾਂ ਦਾ ਸਾਨੂੰ ਕੋਈ ਪਤਾ ਨਹੀਂ ਕਰਦੇ ਆ ਰਹੇ ਜਾਂ ਨਹੀਂ ਕਰਦੇ ਆ ਰਹੇ। ਸਾਨੂੰ ਤਾਂ ਹੁਣ ਮੌਕੇ ਤੇ ਪਤਾ ਲੱਗਾ, ਕਿਸੇ ਦਾ ਫੋਨ ਆਇਆ ਬਾਹਰੋਂ ਸਾਨੂੰ ਵੀ ਉੱਥੇ ਤੁਹਾਡੇ ਸ਼ਹਿਰ ਦੇ ਵਿੱਚ, ਅੱਛਾ, ਸਾਡੇ ਦੂਸਰੇ ਸ਼ਹਿਰ ਤੋਂ ਫੋਨ ਆ ਰਿਹਾ ਵੀ ਤੁਹਾਡੇ ਸ਼ਹਿਰ 'ਚ ਆਹ ਕੰਮ, ਉਹ ਜਿਹੜੇ ਬਾਣੇ ਪਾ ਕੇ ਜਾਂ ਗੱਡੀਆਂ ਤੇ ਨਾਂ ਲਿਖਾਏ ਆ, ਉਹ ਆਹ ਕੰਮ ਕਰ ਰਹੇ, ਤੁਸੀਂ ਜਾ ਕੇ ਪਤਾ ਕਰੋ ਕੌਣ ਆ। ਅਸੀਂ ਪਤਾ ਕਰਨੇ ਆਏ ਸੀ, ਇਹਨੇ ਸਾਡੇ ਨਾਲ ਝੜਪ ਸ਼ੁਰੂ ਕਰਤੀ ਇੱਥੇ ਆਂਦਿਆਂ ਨੂੰ।
ਠੀਕ ਹੈ ਜੀ।
ਤੇ ਮੌਕੇ ਤੇ ਬਾਬਾ ਜੀ ਜਿਹੜਾ ਲਾਇਸੈਂਸ ਮਿਲਿਆ, ਉਹ ਕਿਹਨਾਂ ਦਾ ਬਣਿਆ ਹੋਇਆ ਜੀ?
ਵੈਸੇ ਅਸੀਂ ਜਿਹੜੇ- ਲਾਇਸੈਂਸ ਕੋਈ ਨਹੀਂ, ਇਹਨੇ ਵਰਜੀਓ ਬਣਾਇਆ ਟ੍ਰੇਨ 'ਚ ਜਿੱਦਾਂ ਸਫ਼ਰ ਕਰ ਲਈਏ ਜਾਂ ਹੋਰ।
ਉਹ ਵੀ ਕਿਹਨਾਂ ਦਾ ਬਣਿਆ ਜੀ?
ਆ ਪਾਸ ਹੈ ਬਸ ਉਹ। ਇਸ ਕਰਕੇ ਅਸੀਂ ਸਾਰੇ ਜਿਹੜੇ ਪੰਥ ਦਲ ਜਿਹੜੇ ਸਾਰੇ ਹੈਗੇ ਨਿਹੰਗ ਸਿੰਘ ਜਥੇਬੰਦੀਆਂ, ਬਹੁਤ ਵਧੀਆ ਵੀ ਹੈਗੀਆਂ। ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜੇ ਜਿਹੜੇ ਇਹਨਾਂ ਦੀ ਛਾਂਟੀ ਕਰਕੇ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ, ਜਿਹੜੇ ਇਹਨਾਂ ਸਾਰਿਆਂ ਦੀ ਬਦਨਾਮੀ ਹੁੰਦੀ ਹੈ। ਪੰਥ ਦਲ ਦੇ ਬਹੁਤ ਵਧੀਆ ਗੁਰਸਿੱਖ ਜਿਹੜੇ ਉਹ ਹੈਗੇ ਬਹੁਤ ਜ਼ਿਆਦਾ, ਇਦਾਂ ਦੇ ਇਹਨੂੰ ਨੱਥ ਪਾਣੀ ਚਾਹੀਦੀ ਹੈ ਇਹਨਾਂ ਨੂੰ।
ਠੀਕ ਹੈ ਜੀ।